ਚਲੋ ਜੀ।
ਸਾਰੇ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਬਹੁਤ ਲੰਬਾ ਸਮਾਂ ਉਡੀਕ ਕਰਨੀ ਪਈ।
ਉਹ ਯਾਰ, ਮੇਰਾ ਫਰੇਮ ਨਾ ਨਾ ਹਿਲਾ।
ਅੱਜ ਦੀ ਇਸ ਮੀਟਿੰਗ ਵਿੱਚ ਐਸਕੇਐਮ ਵੱਲੋਂ ਸਰ JoginderSinghUgrahan, balvirsinghrajewal, Harinder Singh Lakhowal, sir sir Raminder Singh Patiala ਤੇ ਸਰ ਝੰਡਾ ਸਿੰਘ ਜੇਠੂਕੇ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਰ ਸਰਵਣ ਸਿੰਘ ਪੰਧੇਰ, ਸਰ ਜਸਵਿੰਦਰ ਸਿੰਘ ਲੌਂਗੋਵਾਲ, ਸਰ ਮਨਜੀਤ ਸਿੰਘ ਰਾਏ, ਬੀਬੀ ਸੁਖਵਿੰਦਰ ਕੌਰ, ਰਣਜੀਤ ਸਿੰਘ ਸਰ ਦਿਲਬਾਗ ਰਣਜੀਤ ਸਿੰਘ ਰਾਜੂ, ਸਰ ਦਿਲਬਾਗ ਸਿੰਘ ਗਿੱਲ, ਸਰ ਤੇਜਵੀਰ ਸਿੰਘ ਤੇ ਸ਼੍ਰੀ ਆਨੰਦ ਕੁਮਾਰ ਤਾਮਿਲਨਾਡੂ ਤੋਂ ਇਹ ਸੱਜਣ ਹਾਜ਼ਰ ਹੋਏ। ਤੇ ਹੁਣ ਮੈਂ ਬੇਨਤੀ ਕਰਾਂ ਉਗਰਾਹਾਂ ਸਾਹਿਬ ਗੱਲ ਕਰਨਗੇ।
ਦੇਖੋ ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਕਤਾ ਦੇ ਸੰਬੰਧ ਦੇ ਵਿੱਚ, ਅਸੀਂ ਦੋ ਫੋਰਮ ਹਾਜ਼ਰ ਹਾਂ। ਸਾਡਾ ਤੀਜਾ ਫੋਰਮ ਆ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਉਹ ਕਿਸੇ ਕਾਰਨਾਂ ਕਰਕੇ ਹਾਜ਼ਰ ਨਹੀਂ ਹੋ ਸਕੇ।
ਯਾਰ, ਸਿਰ ਪਿੱਛੇ ਕਰਾਇਓ ਮਾੜਾ ਜਿਹਾ ਮੇਰਾ। ਕੈਮਰਾ ਆ ਰਿਹਾ ਭਾਜੀ ਦਾ।
ਇਸ ਕਰਕੇ ਅਸੀਂ ਦੋ ਫੋਰਮਾਂ ਨੇ ਅੱਜ ਦੀ ਮੀਟਿੰਗ ਦੇ ਉੱਤੇ ਏਕਤਾ ਤੇ ਲੰਮੀ ਚਰਚਾ ਕੀਤੀ ਹੈ। ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੇਲ ਮੇ ਏਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ। ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ,
ਕੁਲਵਿੰਦਰ ਧੂਣਾ।
ਯਾਰ, ਤੁਸੀਂ ਇੱਧਰ।
ਪਰ ਇਹ ਤਾਲਮੇਲ ਮੇ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰਮ ਅੱਜ ਪੂਰਾ ਨਹੀਂ, ਤੀਜਾ ਮੋਰਚਾ ਸਾਡੇ ਸ਼ਾਮਲ ਨਹੀਂ। ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ, ਇਹ ਗੈਰ ਰਾਜਨੀਤਿਕ ਮੋਰਚਾ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਇਹ ਤਾਲਮੇਲ ਮੇ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ, ਉਹਨਾਂ ਨਾਲ ਰਾਏ ਕਰਕੇ ਅਗਲੀ ਮੀਟਿੰਗ ਰੱਖਣਗੇ। ਉਹਦੇ ਤੇ ਅਸੀਂ ਵਿਚਾਰ ਚਰਚਾ ਚਰਚਾ ਕਰਕੇ ਇਹਨੂੰ ਫਾਈਨਲ ਰੂਪ ਦੇਵਾਂਗੇ। ਉਹ ਸਾਡੀ ਸੰਭਾਵਨਾ ਵੀ ਉੱਥੋਂ ਤੱਕ ਅਸੀਂ ਜਾਵਾਂਗੇ, ਕਿਉਂਕਿ ਵੱਡੀ ਏਕਤਾ ਦੀ ਖਾਤਰ ਪਹਿਲਾਂ ਮੁੱਢ ਤੋਂ ਕਦਮ ਚੱਕੇ ਜਾਂਦੇ ਨੇ। ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ ਚਾਰ ਮੀਟਿੰਗਾਂ ਦੇ ਵਿੱਚ ਤਾਂ ਲਗਭਗ ਹੋ ਗਈਆਂ, ਇਹਨਾਂ ਨਾਲ ਸਾਡੀਆਂ ਹੋਈਆਂ ਨੇ ਚਾਰ ਮੀਟਿੰਗਾਂ, ਅਤੇ ਅਸੀਂ ਇਸ ਗੱਲ ਤੋਂ ਬਹੁਤ ਪੋਜ਼ੀਟਿਵ ਰਵੱਈਏ ਤੋਂ ਅਸੀਂ ਸੰਤੁਸ਼ਟ ਹਾਂ ਕਿ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ, ਅਤੇ ਖਾਸ ਕਰਕੇ ਸੰਯੁਕਤ ਮੋਰਚੇ ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ। ਅਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ, ਉਹ ਵੀ ਇਸ ਕਿਸਾਨੀ ਹਿੱਤਾਂ 'ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ, ਜਿਹੋ ਜਿਹੀ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਇੰਟਰ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਤੱਕ ਆ ਰਹੀ ਹੈ। ਅਸੀਂ ਇਹ ਸਮਝਾਂਗੇ ਵੀ ਇਹ ਲੜਾਈ ਜਿੱਡੀ ਵੱਡੀ ਹੈ, ਇਹ ਸਾਡੇ ਕਿਸੇ ਵੀ ਇਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ। ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ, ਉਨਾ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ। ਇਹ ਭਾਵਨਾ ਨੂੰ ਲੈ ਕੇ ਅਸੀਂ ਵਿਚਾਰ ਚਰਚਾ ਕੀਤੀ ਹੈ। ਅਸੀਂ ਪਹਿਲਾਂ ਤਿੰਨੇ ਫੋਰਮਾਂ ਦੀ ਨੇੜਤਾ ਬਣਾ ਕੇ ਫਿਰ ਭਾਰਤ ਦੀਆਂ ਜੋ ਬਾਕੀ ਜਥੇਬੰਦੀਆਂ ਮੋਰਚਿਆਂ ਚੋਂ ਬਾਹਰ ਨੇ, ਉਹਨਾਂ ਨਾਲ ਵੀ ਸਾਂਝ ਵਧਾਉਣ ਦੀ ਗੱਲ ਅੱਗੇ ਤੋਰਾਂਗੇ। ਇਹ ਗੱਲ ਅਸੀਂ ਕੀਤੀ ਹੈ। ਬਾਕੀ ਸਾਡੀ ਸਾਥੀ ਸਰਵਣ ਸਿੰਘ ਪੰਧੇਰ ਕਰ ਲੈਣਗੇ। ਇਹ ਤੇ ਸਾਡੀ ਸਹਿਮਤੀ ਬਣੀ।
ਚਲੋ ਪੰਧੇਰ ਸਾਹਿਬ।
हाँ, देखिए, जिस तरह से उग्राहां साहब ने आपके समक्ष बात रखी है, हमारा सात मेंबरी वफद, अन्य साथी भी थे और इधर ऑल इंडिया एस के एम का वफद, किसान मजदूर मोर्चा भारत का वफद आज मिला है। और जिस तरह से आपको ज्ञात होगा कि हमारे कार्यक्रम थे ग्यारह, बारह, तेरह के, तो जो दो फोरम आंदोलन कर रहे हैं खनौरी बॉर्डर पर, इस समय समय की कुछ नेड़ता ना होने के कारण वो साथी हमारे आ नहीं सके, इसलिए हम समय निकाल कर आए और आज हमने गंभीर इस विषय के ऊपर लंबी चर्चा की है और एकता के लिए, और हम लगभग तालमेल में जो देश भर में बुलावा दे सके आंदोलन के लिए, उसके उसके निकट पहुंच गए हैं। तो ये होना चाहिए आने वाले समय में, क्योंकि एस के एम नॉन पॉलिटिकल आज व्यस्त व्यस्त होने के कारण आ नहीं सका। इसके लिए हमने ये हमारी अपने ओर से होगी कोशिश भी हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले वो पूरे देश भर के किसान मजदूर की भावना को अनुकूल निकले, जो सब जानते देश के किसान मजदूर सभी चाहते हैं सभी यूनियंस का एकता होना चाहिए, पंजाबी भी चाहते हैं, क्योंकि लोगों की भावना है कि आंदोलन जीता जाना चाहिए। तो आंदोलन मांगों के ऊपर जीत कर निकले, इसके लिए समय सबको एकता अनिवार्य है, इसकी हमने कोशिश की है। और ये लगभग चार मीटिंगों के बाद लगभग हम हर मीटिंग में थोड़ा नज़दीक चले गए, आगे की मीटिंग में और नज़दीक चले गए, आगे की मीटिंग में और नज़दीक चले गए और बातें को साफ करते गए। और आप देखेंगे इस तरह से लगभग जिस तरह से हम चाहते हैं कि सभी संपूर्ण जैसे पहले आंदोलन में एकता रही उस तरह की एकता दिखे, और हमें लगता है इस तरह की हमें आशा भी इसमें हम सफल होंगे। तो आज आज की मीटिंग का निष्कर्ष जो है ये निकल रहा है जो हम आपके समक्ष रखा है।
ਇੱਕ ਪਰਸੈਂਟ ਵਾਲਾ ਇਹ ਪ੍ਰਾਪਰਟੀ ਦਾ ਕਰ ਰਹੇ ਨੇ, ਢਾਈ ਪਰਸੈਂਟ ਕੈਬਨਿਟ 'ਚ ਉਹ
परसों मीटिंग होने जा रही है यूनियन मिनिस्टर के साथ, उसमें कौन कौन भाग ले रहे हैं आपकी तरफ से?
हाँ, देखिए, जो सरकार के साथ साथ हमारी मीटिंग है उसमें अभी डेपुटेशन तय होना, हमने आज शाम की मीटिंग रखी हुई है और हमारे कल क्योंकि हम लोग फिर इधर शंभू पर ही इकट्ठे होंगे तो उसमें डेपुटेशन का स्वरूप आपके सामने आ जाएगा। मैं एक बात सब सहमत होते एक भी बोल दूं भी कल के जो सभी कार्यक्रम है हमारे शंभू पर बड़ी महापंचायत है, आपके माध्यम से अपील है दोनों मोर्चों की कि वहाँ अधिक से अधिक किसान मजदूर पहुँचे और बड़ा इकट्ठ करे। धन्यवाद।
ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਪਹਿਲਾਂ ਵੀ ਜਦੋਂ ਪਟਿਆਲਾ ਦੇ ਵਿੱਚ ਸੀਗੇ, ਉਹਨਾਂ ਦੀ ਜਥੇਬੰਦੀ ਉਦੋਂ ਵੀ ਨਹੀਂ ਸੀ ਆਈ, ਅੱਜ ਵੀ ਨਹੀਂ, ਕਿ ਉਹ ਸੀਰੀਅਸ ਨਹੀਂ ਹੈ ਗੱਲਬਾਤ ਲਈ ਜਾਂ ਉਹ ਏਕਤਾ ਨਹੀਂ ਚਾਹੁੰਦੇ?
ਨਹੀਂ, ਐ ਨਹੀਂ ਹੈਗਾ। ਮੈਂ ਜਿਹੜੀ ਤੁਹਾਨੂੰ ਪਹਿਲੋਂ ਗੱਲ ਕਹੀ ਆ ਵੀ ਅੱਜ ਉਹਨਾਂ ਦਾ ਆਪਣਾ ਅਫੀਸ਼ੀਅਲ ਬਿਆਨ ਆ ਪ੍ਰੈਸ ਦੇ ਵਿੱਚ ਵੀ ਅਸੀਂ ਏਕਤਾ ਨੂੰ ਲੈ ਕੇ ਪਹਿਲੋਂ ਵੀ ਸੁਹਿਰਦ ਸੀਗੇ, ਏਕਤਾ ਨੂੰ ਲੈ ਕੇ ਅੱਗੇ ਵੀ ਸੁਹਿਰਦ ਹੋ ਰਹਾਂਗੇ। ਹਾਂ, ਅੱਗੇ ਸਾਂਝੀ ਮੀਟਿੰਗ ਕੋ ਕਰ ਲਈ ਜਾਵੇ, ਅਪੀਲ ਵੀ ਆਈ ਸੀ ਉਹਨਾਂ ਦੀ। ਤੋ ਇਸ ਕਰਕੇ ਅਸੀਂ ਸਾਰੀ ਗੱਲ ਨੂੰ ਵੇਖਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਏਕਤਾ ਨਹੀਂ ਚਾਹੁੰਦੇ ਹੈਗੇ।
ਹੁਣ ਹੁਣ ਪੰਧੇਰ ਸਾਹਿਬ, ਮਿਨੀਮਮ ਏਕਤਾ ਤੇ ਗੱਲ ਹੋਈ ਹੈ ਜਾਂ ਮੈਕਸਿਮਮ ਏਕਤਾ ਤੇ ਗੱਲ ਹੋਈ ਹੈ?
बात आ रही है कि जो चौदह की मीटिंग है, कुछ संगठन चाहते हैं कि जैसे एस के एम के लीडर्स हैं राजेवाल साहब या उग्राहां साहब, उनको भी उसमें शामिल किया जाए।
हाँ, देखिए, अच्छी बात है। इस इसके इसके इस इसी को लेकर आज जो हमें बात है इसके लिए आगे बढ़ रहे हैं ना हम लोग। आज आपको आपको हमने
ਠੀਕ ਹੈ ਰਹਿ ਗਿਆ ਜੀ, ਚੌਦਾਂ ਤਰੀਕ ਨੂੰ ਮੀਟਿੰਗ ਹੈ, ਅੱਜ ਪੁੱਛ ਰਹੇ ਹਾਂ ਤੁਹਾਨੂੰ।
ਹਾਂ, ਠੀਕ ਹੈ।
ਤੋਂ ਬਾਅਦ ਕੀ ਦੱਸੋਗੇ ਜੀ?
ਮੈਂ ਕਹਿੰਦਾ ਤੁਹਾਡੀ ਗੱਲ ਠੀਕ ਆ, ਐਸ ਮੀਟਿੰਗ 'ਚ ਜੇ ਸਾਰਾ ਕੁਝ ਮੁਕੰਮਲ ਨਾ ਹੋਊਗਾ ਤਾਂ ਅਗਲੀ 'ਚ ਹੋ ਜਾਊਗਾ। ਠੀਕ ਹੈ ਜੀ, ਮੀਟਿੰਗਾਂ ਤੇ ਹੁੰਦੀਆਂ ਰਹਿਣੀਆਂ। ਠੀਕ ਹੈ।
ऑलरेडी आपने कॉल दे दी है कि पच्चीस तारीख को एक सौ एक मेंबर का डेलीगेशन जाएगा, तो आपको ज्यादा उम्मीद नहीं है परसों की मीटिंग से?
ऐसी बात नहीं। देखिए, हमने बोला क्या, हमने बोला यह है भी अगर वार्ता में कोई निष्कर्ष ना निकला, वार्ता आगे ना बढ़ी, आगे बढ़ी कोई और वार्ता और भी मीटिंग हो सकती है, अगर अगर वार्ता आगे ना बढ़ी उस पोजीशन में हम जत्था भेजने के बारे में देख
पर संगठन पर संगठन चाहते हैं साहब कि बाकी जो लीडर हैं वो भी उनको भी बुलाया जाए सेंट्रल गवर्नमेंट की तरफ से।
मैं कहता हूँ आपकी भावना अच्छी, हमारी भी यही भावना, हम तो इस, इसी के दिशा में आगे बढ़ रहे हैं ना भाई।
ਪੰਧੇਰ ਸਾਹਿਬ, ਜਦੋਂ ਮੋਰਚਾ ਟੁੱਟਿਆ ਸੀ ਐਸਕੇਐਮ ਤਕਰੀਬਨ ਬਾਰਾਂ ਦਸੰਬਰ ਨੂੰ ਟੁੱਟਿਆ ਸੀ, ਇਸ ਤੋਂ ਬਾਅਦ ਕੁਝ ਤੁਹਾਡੇ ਸਾਥੀ ਇਲੈਕਸ਼ਨ ਚਲੇ ਗਏ, ਪਰ ਡੱਲੇਵਾਲ ਸਾਹਿਬ ਬੜਾ ਸੰਗੀਨ ਇਲਜ਼ਾਮ ਲਾਇਆ ਸੀ ਪੰਦਰਾਂ ਸੌ ਕਰੋੜ ਦੇ ਵਿੱਚ ਮੋਰਚਾ ਵੇਚ ਕੇ ਆਏ ਨੇ, ਕਿ ਉਸ ਤੇ ਵੀ ਕੋਈ ਗੱਲਬਾਤ ਹੋਈ ਕਿ ਉਹ ਇਲਜ਼ਾਮ ਸੀ ਜਾਂ ਉਹਦੇ ਵਿੱਚ ਸੱਚਾਈ ਸੀ? ਜੇ ਸੱਚਾਈ ਸੀ ਤਾਂ ਕਿਹੜੇ ਕਿਸਾਨਾਂ ਕੋਲੇ ਪੈਸਾ ਪਹੁੰਚਿਆ? ਜੇ ਇਲਜ਼ਾਮ ਸੀ ਤਾਂ ਡੱਲੇਵਾਲ ਸਾਹਿਬ ਉਸ ਤੇ ਸਪਸ਼ਟੀਕਰਨ ਦੇਣਗੇ।
ਦੇਖੋ, ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ, ਠੀਕ ਹੈ ਜੀ, ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਅਪੀਲ ਇਹ ਨਹੀਂ ਕਰਨੀ ਚਾਹੀਦੀ। ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਵਾ, ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ, ਬਾਹਰ ਵਾਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ। ਇਸ ਕਰਕੇ ਇਹਨਾਂ ਸਵਾਲਾਂ ਤੋਂ ਹੱਥ ਹੱਥ ਜੋੜ ਕੇ ਬੇਨਤੀ ਬਚਣਾ ਚਾਹੀਦਾ।
ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ।
ਹਾਂ, ਠੀਕ ਹੈ, ਨਹੀਂ ਚਲੋ ਇਹ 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 ਸਾਰਾ ਕੁਝ ਪਬਲਿਕ ਡੋਮੇਨ 'ਚ ਆ, ਕਿਸਾਨ ਆਪੇ ਫੈਸਲਾ ਕਰਨਗੇ। ਅਸੀਂ ਕੋਸ਼ਿਸ਼ ਕਰੀਏ, ਸਾਡੀ ਬੇਨਤੀ ਇਹਨਾਂ ਸਵਾਲਾਂ ਤੋਂ ਬਚੀਏ।
ਪੰਧੇਰ ਸਾਹਿਬ, ਹੁਣ ਏਕੇ ਵਾਲੀ ਗੱਲ ਕਿੱਥੋਂ ਤੱਕ ਪਹੁੰਚੀ ਹੈ?
ਪੰਧੇਰ ਸਾਹਿਬ, ਜਿਹੜਾ ਟੁੱਟਿਆ ਸੀ ਪਹਿਲਾਂ, ਜਿਹੜਾ ਜਿਹੜੇ ਹੁਣ ਦੁਬਾਰੇ ਤਾਲਮੇਲ ਬਣ ਰਿਹਾ, ਟੁੱਟਿਆ ਸੀ ਸਿਆਸਤ ਦੇ ਵਿੱਚ ਐਂਟਰੀ ਕਰਨ, ਭਵਿੱਖ ਦੇ ਵਿੱਚ ਸਿਆਸਤ ਵਿੱਚ ਐਂਟਰੀ ਬਾਰੇ ਕੀ ਵਿਚਾਰ ਚਰਚਾ?
ਦੋ ਗੱਲਾਂ, ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ, ਸਬਕ ਕਹਿ ਸਕਦੇ ਨਾ ਆਪਾਂ, ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਆ। ਇਹ ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈ ਹੈ, ਅਜਿਹਾ ਅੱਗੇ ਤੋਂ ਨਹੀਂ ਹੋਊਗਾ।
ਹੁਣ ਏਕੇ ਏਕੇ ਦੀ ਜਿਹੜੀ ਗੱਲ ਹੈ ਕਿੱਥੋਂ ਤੱਕ ਪਹੁੰਚੀ ਹੈ ਜੀ?
ਬਿਨਾਂ ਨਹੀਂ ਗੱਲ ਬਣ ਸਕਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਸਾਰੇ ਜੀ ਇਕੱਠੇ ਹੁੰਦੇ ਆ, ਕੋਈ ਤੁਹਾਡਾ ਪੋਲੀਟੀਕਲ ਵਿੰਗ ਵੀ ਨਾਲ ਕੰਮ ਕਰੇਗਾ? ਕਿਉਂਕਿ ਇੱਕ ਪਾਸੇ ਕਹਿੰਦੇ ਪਾਰਲੀਮੈਂਟ ਸਿਸਟਮ ਦੇ ਬਿਨਾਂ ਮਸਲੇ ਹੱਲ ਨਹੀਂ ਹੋਣੇ।
ਇਹ ਉਗਰਾਹਾਂ ਸਾਹਿਬ ਜਵਾਬ ਦੇ ਦੇਣਗੇ, ਦੱਸੋ ਜੀ।
ਸਵਾਲ ਤਾਂ ਤੁਸੀਂ ਤੁਹਾਨੂੰ ਉਹਨਾਂ ਨੂੰ ਪੁੱਛਿਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਕਰਦਾ।
ਨਹੀਂ ਨਹੀਂ, ਅਸੀਂ ਤਾਂ ਉਧਰ ਹੀ ਕੀਤਾ ਸੀ, ਉਹਨਾਂ ਨੇ ਤੁਹਾਡੇ ਤੋਂ ਸੁੱਟਿਆ ਜੀ, ਹੁਣ ਏਕਤਾ ਤੁਹਾਡੀ ਤੋਂ।
ਇਹ ਬਾਕੀ ਗੱਲਾਂ ਫੇਰ ਕਰ ਲਾਂਗੇ, ਵਨ ਟੂ ਵਨ ਵੀ ਕਰਨਾ ਨਾ ਤੁਸੀਂ ਨੇ।
ਅੱਛਾ, ਮੇਰੀ ਮੇਰੀ ਬੇਨਤੀ ਹੈ, ਵਨ ਟੂ ਵਨ ਜੇ ਕਰਨਾ ਮੈਨੂੰ ਛੁੱਟੀ ਦੇ ਦਿਓ, ਮੈਂ ਇੱਕ ਘਰੇਲੂ ਫੰਕਸ਼ਨ ਛੱਡ ਕੇ ਆਇਆ ਹੋਇਆ।
ਸਭ ਚੌਦਾਂ ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਤੁਹਾਡਾ ਕੋਈ
ਨਹੀਂ, ਹਾਲੇ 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 ਕੋਈ ਸਾਡੇ ਨਾਲ ਗੱਲਬਾਤ ਨਹੀਂ, ਉਹ ਉਹ ਹਾਲੇ ਸਮਾਂ ਦੱਸੂਗਾ ਕੀ ਹੁੰਦਾ ਹਾਲੇ।
ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ। ਚੌਦਾਂ ਦੀ ਮੀਟਿੰਗ ਦਾ ਏਜੰਡਾ ਹੈ ਨਹੀਂ ਸੀ, ਉਹ ਸਾਡੇ ਸਾਥੀ ਕਰਨਗੇ, ਉਹਨਾਂ ਨੇ ਜਾਣਾ।
ਯੂਨਿਟੀ ਵਾਲਾ
simple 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 unity process 'ਚ ਅਸੀਂ ਜਿਹੜੀ ਚਰਚਾ ਕੀਤੀ ਹੈ, ਜੋ ਪਹਿਲਾਂ ਕਿਹਾ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਹਾਂ ਕਿ ਅਸੀਂ ਕੀ ਭਵਿੱਖ 'ਚ ਕੋਈ ਕੋਆਰਡੀਨੇਟਡ ਸੱਦੇ ਦੇ ਸਕਦੇ ਹਾਂ, ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਤ ਹੈ, ਬਿਜ਼ੀ ਹੈ, ਉਹਨਾਂ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ, ਆਪਸ 'ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ, ਜਿਸ ਚੀਜ਼ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ ਇਸ ਬਾਰੇ ਚਰਚਾ ਕਰਾਂਗੇ।
ਰਮਿੰਦਰ ਜੀ, ਇੱਕ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਹੀਏ ਕਿ ਮੰਡੀਕਰਨ ਦਾ ਡਰਾਫਟ ਹੈਗਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਹੈ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ, ਜਦੋਂ ਕਿ ਦੂਸਰੇ ਮੋਰਚੇ ਕਹਿ ਰਹੇ ਆ ਕਿ ਐਮਐਸਪੀ ਦੀ ਲੀਗਲ ਗਰੰਟੀ ਕਾਨੂੰਨ ਇੱਕ ਨੰਬਰ ਤੇ ਹੋਏਗਾ। ਕੀ ਉਹ ਤੁਹਾਡੀ ਤੇਰਾਂ ਨੰਬਰ ਤੋਂ ਮੰਗ ਕਿੰਨੀ ਕੁ ਅੱਗੇ ਵੱਧ ਪਈ ਹੈ, ਸਾਨੂੰ ਉਹ ਦੱਸ ਦਿਓ।
ਦੇਖੋ, ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ, ਉਸ ਤੇ ਇਹਨਾਂ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ, ਇਹ ਰੱਖੀ ਹੈ। ਬਾਕੀ ਚੀਜ਼ਾਂ ਭਵਿੱਖ ਦੀ ਅਗਲੀ ਮੀਟਿੰਗ 'ਚ, ਕਿਉਂਕਿ ਅਸੀਂ
ਲੜ ਤਾਂ ਸਰ ਉਹ ਪਹਿਲਾਂ ਵੀ ਰਹੇ ਆ, ਗੱਲ ਸੀ ਫਰੇਮਵਰਕ ਦੀ ਕਿ ਲਾਈਨਿੰਗ 'ਚ
ਮੈਂ ਤੁਹਾਨੂੰ ਮੈਂ ਤੁਹਾਨੂੰ ਉਸੇ 'ਚ ਕਿਹਾ ਕਿ ਤਾਲਮੇਲ ਮੇ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਦੇ ਨੇੜੇ ਪਹੁੰਚੇ ਆ। ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ ਉਹ ਲਗਭਗ ਐ ਜਿਹਨੂੰ ਕਹਿੰਦੇ ਮੁਕੰਮਲ ਥਾਂ ਤੇ ਪਹੁੰਚਣ ਦੇ ਆ। ਇਹ ਸਟੈਪ ਬਾਈ ਸਟੈਪ ਕਹਾਣੀ ਅੱਗੇ ਤੁਰੂਗੀ।
ਕਰਕੇ ਤੁਸੀਂ ਜਦੋਂ ਐਸਕੇਐਮ ਨੇ ਤਿੰਨ ਤਿੰਨ ਕਮੇਟੀਆਂ ਨਹੀਂ, ਸਵਾਲ ਲੈ ਲਓ ਨਾ, ਉਦੋਂ ਵੀ ਏਕਤਾ ਲਈ ਕਮੇਟੀਆਂ ਬਣਾਈਆਂ, ਤੁਸੀਂ ਵੀ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ, ਕੋਈ ਦਰਸ਼ਨਪਾਲ ਜੀ ਨਾਲ ਗੱਲ ਕਰਦੇ ਸੀ, ਕਹਿੰਦੇ ਪੰਧੇਰ।
ਬਿਨਾਂ ਸ਼ੱਕ
ਸਾਹਿਬ ਨਾਲ ਕਰਨੀ ਕਿ ਡੱਲੇ ਉਹ ਜਿਹੜੀ ਰਿਪੋਰਟ ਬਣਾ ਕੇ ਐਸਕੇਐਮ ਨੂੰ ਪੇਸ਼ ਕੀਤੀ ਗਈ ਸੀ, ਉਹ ਰਿਪੋਰਟ ਦੇ ਵਿੱਚ ਡੱਲੇਵਾਲ ਸਾਹਿਬ ਦਾ ਰਵੱਈਆ ਕੀ ਸੀ, ਉਸ ਰਿਪੋਰਟ ਤੇ ਸਹਿਮਤੀ ਸੀ ਕਿ ਨਹੀਂ ਸੀ, ਉਹ ਵੀ ਮਾੜਾ ਦੱਸ ਦਿਓ ਨਾ ਜੀ।
ਦੇਖੋ, ਅਸੀਂ ਹੁਣ ਵੀ ਉਸੇ ਛੇ ਮੈਂਬਰ ਕਮੇਟੀ ਦੇ ਪਾਰਟ ਆ। ਜਿਹੜੀ ਗੱਲ ਵੀਰ ਨੇ ਸਵਾਲ ਕੀਤਾ ਜਾਂ ਹੋਰ ਕੀਤਾ ਹੈ, ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਹਾਂ, ਠੀਕ ਹੈ। ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਘੋਲ ਦੇ ਸਾਂਝੇ ਸੱਦੇ ਦਿੱਤੇ ਜਾ ਸਕਦੇ।
ਪਰ ਰੁਲਦੂ ਸਿੰਘ ਮਾਨਸਾ ਤੋਂ
ਰਾਜੇਵਾਲ ਸਾਹਿਬ,
ਡਿਫਰੈਂਸਸ ਰੱਖ, please let me complete, differences ਰੱਖਦੇ ਹੋਏ ਵੀ, ਇਹਦਾ ਮਤਲਬ ਕੁਝ ਚੀਜ਼ਾਂ 'ਚ ਹਾਲੇ ਚੀਜ਼ਾਂ ਪੈਂਡਿੰਗ ਨੇ।
common
ਇਹ ਸਟੈਪ ਫਾਰਵਰਡ ਹੈ, ਇੱਕ ਸਟੈਪ ਅੱਗੇ ਦਾ ਹੈ। ਇਸ ਨੂੰ ਅੱਜ, ਕਿਉਂਕਿ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇੰਪ੍ਰੈਸ਼ਨ ਸੀ ਵੀ ਅਲੱਗ-ਅਲੱਗ ਹੋਈ, ਹੋਰ ਹੋਈ, ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਦੀ ਚੀਜ਼ਾਂ ਨੂੰ ਟਾਈਮ ਲੱਗਦਾ, ਚੀਜ਼ਾਂ ਕਿਸੇ ਪਾਸੇ ਨੇ, ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਅੱਗੇ ਕਰਾਂਗੇ। ਇਹਨਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਹੈ, ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ, ਜਿਹੜਾ ਨਾਨ ਪੋਲੀਟੀਕਲ ਦੇ ਸਾਥੀਆਂ ਨਾਲ, ਐਸਕੇਐਮ ਨਾਨ ਪੋਲੀਟੀਕਲ ਨਾਲ ਇਹ ਸਾਥੀ ਡਿਸਕਸ ਕਰਨਗੇ। ਫਰਦਰ ਅਗਲੀ ਮੀਟਿੰਗ 'ਚ ਜਦੋਂ ਉਹ ਵੀ ਹਾਜ਼ਰ ਹੋਣਗੇ, ਕੁਝ ਚੀਜ਼ਾਂ ਹੋਰ ਮੈਚੁਰ ਹੋਣਗੀਆਂ। ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਹੈ, ਭਵਿੱਖ ਲਈ ਵੀ ਰੱਖ ਲਓ ਇੱਕ ਅੱਧੀ ਗੱਲ।
ਅਸੀਂ ਤਾਂ ਇਹ ਪੁੱਛਣਾ, ਸਾਲ ਹੋ ਗਿਆ ਵੀ ਘੱਟੋ ਘੱਟ ਹੋਰ ਛੇ ਮਹੀਨਿਆਂ ਚ ਏਕਤਾ ਹੋ ਜੂਗੀ, ਹੋਰ ਸਾਲ ਲਗਾਉਣਾ ਪਊ?
ਸਰ ਜੇ
ਯਾਰ, ਇਹ ਅਮੂਰਤ ਸਵਾਲ ਦਾ ਮੈਂ
ਦੇਖੋ, ਇੱਕ
ਸਮਾਂ ਤਾਂ ਕਿਸੇ ਗੱਲ ਦਾ ਤੈਅ ਨਹੀਂ ਹੁੰਦਾ।
ਕੋਈ ਜਵਾਬ ਨਹੀਂ ਦੇ ਸਕਦਾ।
ਏਕਤਾ ਪ੍ਰੋਸੈਸ ਵਾਸਤੇ ਐ ਨਹੀਂ ਹੈ ਵੀ ਏਕਤਾ ਸਾਡੀ ਇਹਨਾਂ ਦੋ ਫੋਰਮਾਂ ਨਾਲ ਏਕਤਾ ਦੀ ਤੋਂ ਬਾਅਦ ਗੱਲ ਰੁਕ ਜੂਗੀ। ਅਸੀਂ ਆਲ ਇੰਡੀਆ ਦੀ ਦਾ ਫੋਰਮ ਬਣਾਉਣਾ ਚਾਹੁੰਦੇ ਹਾਂ। ਆਲ ਇੰਡੀਆ ਦੇ ਵਿੱਚ ਬਹੁਤ ਜਥੇਬੰਦੀਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ, ਉਹ ਬਾਹਰ ਨੇ। ਜਿਹੜਾ ਇਹ ਮਸੌਦਾ ਹੈ ਮੰਡੀ ਨੀਤੀ ਵਾਲਾ, ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰਪੋਜ਼ਲ, ਜ਼ਿਆਦਾ ਖਤਰਨਾਕ ਹੈ। ਜਿਹੜਾ ਤੁਹਾਡਾ ਸਵਾਲ ਸੀ ਵੀ ਸਾਥੀ ਉਹ 'ਤੇ ਕੀ ਬੋਲਦੇ ਨੇ, ਇਹ 'ਤੇ ਸਾਡਾ ਕੋਈ ਵਖਰੇਵਾਂ ਨਹੀਂ। ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ, ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ। ਸਾਨੂੰ ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਹਾਂ ਵੀ ਕਿੰਨੀ ਖਤਰਨਾਕ ਹੈ ਉਹ, ਉਹਦੇ 'ਤੇ ਕੋਈ ਵਖਰੇਵਾਂ ਨਹੀਂ ਹੈ। ਹਾਂ, ਪੱਖੀ ਆ ਦੋਨੇ ਪਾਸਿਓਂ। ਇਹ 'ਤੇ ਤੁਹਾਨੂੰ ਤੁਸੀਂ ਐਂ ਸਾਨੂੰ ਉਲਝਾਓ ਨਾ।
ਨਹੀਂ ਨਹੀਂ, ਪਿਛਲੀ ਵਾਰ ਸਰ ਤੁਸੀਂ ਗੱਲ ਕਹੀ ਸੀ ਕਿ ਸਾਡੇ ਇਸ ਚੀਜ਼ ਨੂੰ ਲੈ ਕੇ ਡਿਮਾਂਡ ਸੀ,
ਨਹੀਂ ਨਹੀਂ,
ਬਿਲਕੁਲ ਬਿਲਕੁਲ,
ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ, ਇਹ ਕਹਿ ਰਹੇ ਸੀ ਅਸੀਂ ਸਹਿਮਤ ਹਾਂ।
ਸੁਣੋ ਸੁਣੋ ਗੱਲ, ਸੁਣੋ ਗੱਲ,
ਸਾਡਾ ਸਵਾਲ ਇਸ ਕਰਕੇ ਸੀ ਕਿਉਂਕਿ ਪਹਿਲਾਂ ਤੁਸੀਂ ਬੋਲ ਜਾਂਦੇ ਹੋ, ਬਾਅਦ ਚ ਉਹ ਬਿਆਨ ਤੁਹਾਡੇ ਨਾਲ ਨਹੀਂ ਮਿਲਦੇ ਹੁੰਦੇ।
ਪਰ ਤੁਹਾਡੇ ਸਾਥੀ ਤੁਹਾਡੇ ਸਾਥੀ ਰੁਲਦੂ ਸਿੰਘ ਮਾਨਸਾ ਕੱਲ ਕਹਿ ਰਹੇ ਸੀ,
ਸਵਾਲ ਮੇਰਾ ਇਸ ਕਰਕੇ ਹੈ।
ਕਲੀਅਰ ਕਰੀਏ, ਕਲੀਅਰ ਕਰੀਏ, ਕਰ
ਤੁਹਾਡੇ ਸਾਥੀ ਰੁਲਦੂ ਸਿੰਘ
ਕਲੀਅਰ ਕਲੀਅਰ
ਰਹੇ।
ਮਾਨਸਾ ਕਹਿ ਰਹੇ ਵੀ ਉਹਨਾਂ
ਕਰਦੇ ਹਾਂ।
ਹਾਂਜੀ ਹਾਂਜੀ
ਕੀਤੀਆਂ ਗੱਲਾਂ ਦੇ ਜਵਾਬ ਦੇਣੇ ਪੈਣਗੇ ਜੀ।
ਦੇਖੋ, ਜਦੋਂ ਤੱਕ ਜਿਹੜੀ ਗੱਲ ਦਾ ਫਰਕ ਹੁੰਦਾ, ਜਿੰਨਾ ਚਿਰ ਤੱਕ ਓਨਾ ਚਿਰ ਉਹਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧੀਨ ਹੈ।
ਹਾਂਜੀ ਹਾਂਜੀ ਹਾਂਜੀ
ਮੈਂ ਪਹਿਲਾਂ ਵੀ ਵਿਚਾਰ ਅਧੀਨ ਹੀ ਕਹੀ ਸੀ। ਅੱਜ ਸਾਡੀ ਬਹੁਤ ਸਾਫ਼ ਹੋ ਗਈ ਵੀ ਇਹ ਵਿਚਾਰ ਅਧੀਨ ਨਹੀਂ ਰਹੀ।
ਨਹੀਂ
ਇਹ ਸਾਥੀ ਉਵੇਂ ਸੀਰੀਅਸਲੀ ਲੈਂਦੇ ਆ ਉਹਨੂੰ, ਉਵੇਂ ਉਹ ਵਿਚਾਰ ਹੈ।
ਲੈ
ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ, ਇਹ ਅਜੇ ਰਹਿੰਦੀ ਹੈ। ਐ ਐ ਜ਼ਰੂਰੀ ਆ ਵੀ ਨਾ ਇਹ ਹੈ, ਮਤਲਬ ਬਹੁਤ ਵੱਡੀ ਗੱਲ ਹੈ, ਇਹ ਖਾਸੀ ਵੱਡੀ ਗੱਲ ਹੈ, ਲੜਾਈ ਮੰਗਦੀ ਹੈ, ਉਹ ਗਾਹਾਂ ਰੂਪ ਤੈਅ ਕਰਨੇ ਬਾਕੀ।
ਥਾਂ ਦੇਣ ਨੂੰ ਤਿਆਰ ਹੋ ਗਏ। ਠੀਕ ਹੈ।
ਇੱਕ ਰਾਜੇਵਾਲ ਸਾਹਿਬ, ਇੱਕ ਚੀਜ਼ ਦਾ ਸਵਾਲ ਆ।
ਦੂਸਰੀ ਗੱਲ, ਇੱਕ ਹੋਰ ਇੱਕ ਹੋਰ ਜਾਣ, ਹਾਂਜੀ ਬੋਲੋ।
ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਅ, ਝੋਨੇ ਦੀ ਪਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਹੈ, ਉਹ ਕਹਿੰਦੇ ਦੂਜੀਆਂ ਫਸਲਾਂ ਵਾਂਗ ਇਹਦੇ ਤੇ ਵੀ ਅ, ਜਿਹੜੀ ਐਮਐਸਪੀ ਮਿਲਣੀ ਚਾਹੀਦੀ ਆ, ਉਹ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਲੱਗਦਾ?
ਚੰਗੀ ਗੱਲ ਹੈ।
ਅਸੀਂ ਅਸੀਂ ਸਰਕਾਰ ਘੱਟੋ ਘੱਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ, ਉਹਨੂੰ ਤਾਂ ਇੰਪਲੀਮੈਂਟ ਕਰ ਦੇਵੇ। ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਦੇਣ।
ਮੈਂ ਲੈਣੀ ਆ ਜੀ।
ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰਾਲੀ ਤੇ, ਅਸੀਂ ਕਹਿੰਦਾ ਫਰੀ ਚੱਕ ਕੇ ਲੈ ਜੇ, ਸਾਡਾ ਖਹਿੜਾ ਛੱਡੇ ਉਹ।
ਇੱਕ ਇੱਕ ਬੇਨਤੀ ਹੋਰ ਹੈ, ਕੱਲ ਨੂੰ ਜੋ ਚਰਚਾ ਹੈ ਕੈਬਨਿਟ ਦੇ ਵਿੱਚ, ਇੱਕ ਪੰਜਾਬ ਦੀ ਕੈਬਨਿਟ 'ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ ਇੱਕ ਪਰਸੈਂਟ ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬਲੱਡ ਰਿਲੇਸ਼ਨ 'ਚ ਅਸੀਂ ਆਪਣੀ ਪ੍ਰਾਪਰਟੀ ਟਰਾਂਸਫਰ ਕਰਾ ਸਕਦੇ ਸੀ, ਉਹਦੇ 'ਚੋਂ ਢਾਈ ਪਰਸੈਂਟ ਕਰਨ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਜੋ ਇੱਦਾਂ ਕਰਨਗੇ ਉਹਦਾ ਵਿਰੋਧ, ਜ਼ਬਰਦਸਤ ਵਿਰੋਧ ਹੋਊਗਾ।
ਲਾਸਟ ਗੱਲ ਇਹ ਕਿ ਇਸੇ ਕਿਸਾਨ ਭਵਨ 'ਚ ਪੰਦਰਾਂ ਤਰੀਕ ਨੂੰ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਣੀ ਹੈ, ਜਿਸ 'ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ, ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕਾਲਸ ਨੇ ਉਹਨੂੰ ਇੰਪਲੀਮੈਂਟ
ਕਰਾਂਗੇ। ਲਾਸਟ ਸਵਾਲ ਲੈ ਲਓ ਜੀ, ਤੁਸੀਂ ਪਾਣੀ ਦਾ ਮੋਰਚਾ ਲਗਾਉਣ ਜਾ ਰਹੇ ਸੀ, ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਕਹਿੰਦੇ ਸੀ ਮੋਰਚਾ ਲਾਉਣਾ ਜੀ, ਵਾਰ-ਵਾਰ ਡਿਨਾਈ ਹੋਇਆ। ਦੋ ਹਜ਼ਾਰ
ਪੰਦਰਾਂ ਪੰਦਰਾਂ ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਣੀ ਹੈ, ਪੰਦਰਾਂ ਦੀ ਮੀਟਿੰਗ ਸਾਰਾ ਕੁਝ ਵਿਚਾਰ ਹੋਊ ਇਸੇ ਤੇ।
ਦੂਜੀਆਂ ਜਥੇਬੰਦੀਆਂ ਜਾਂ
ਹਾਂ, ਪੰਦਰਾਂ ਪੰਦਰਾਂ ਨੂੰ ਪੰਦਰਾਂ ਨੂੰ ਰੱਖੀਏ ਮੀਟਿੰਗ ਰੱਖੀਏ, ਇਸੇ ਮੁੱਦੇ ਤੇ ਰੱਖੀਏ। ਹਾਂਜੀ,
ਆਹੀ ਪੰਦਰਾਂ ਬਣ ਰਹੀ ਹੈ ਤਾਲਮੇਲ ਵਿੱਚ ਸੰਘਰਸ਼ ਦੀ, ਪਰ ਹੁਣ ਤੱਕ ਵੀ ਜੇ ਦੋਵਾਂ ਫਰਮਾਂ ਦਾ ਦੇਖਿਆ ਜਾਵੇ ਜ਼ਿਆਦਾਤਰ ਪ੍ਰੋਟੈਸਟ ਤਾਂ ਤਾਲਮੇਲ ਵੀ ਕੀਤੀਆਂ, ਫਿਰ ਅੱਜ ਇਹ ਸਮਝੌਤੇ ਵਾਲੀ ਗੱਲ ਨੇੜੇ ਲੱਗਦੀ ਦਿਖੀ ਨਹੀਂ।
ਦੇਖੋ, ਇੱਕ ਚੀਜ਼ ਹੈ ਕਿ ਇਸ ਹਾਲੇ ਤੱਕ ਐਸਕੇਐਮ ਐਜ਼ ਸੱਚ ਨੈਸ਼ਨਲ ਲੈਵਲ ਤੇ ਤਾਲਮੇਲ ਵਿੱਚ ਨਹੀਂ। ਹਾਂ, ਅਸੀਂ ਤੇਰਾਂ ਦਸ ਤੇਰਾਂ ਤੇ ਛੱਬੀ ਦਾ ਐਕਸ਼ਨ ਉਸੇ ਦਿਸ਼ਾ 'ਚ ਅੱਗੇ ਵਧਾਇਆ ਸੀ।
ਇਹ ਇਕੱਠੇ ਕਰਨਗੇ ਦੋਨੋਂ?
ਦੇਖੋ, ਦਸ ਜਨਵਰੀ, ਤੇਰਾਂ ਜਨਵਰੀ, ਛੱਬੀ ਜਨਵਰੀ ਦਾ, ਠੀਕ ਹੈ, ਇਹ ਅਸੀਂ ਅੱਗੇ ਵਧੇ ਸੀ। ਅੱਜ ਉਸ 'ਚ ਹੋਰ ਇੱਕ ਸਟੈਪ ਅੱਗੇ ਵਧੇ ਆ। Let us wait, ਇਹ ਸਾਥੀ ਐਸਕੇਐਮ ਨਾਨ ਪੋਲੀਟੀਕਲ ਨਾਲ ਵੀ ਚਰਚਾ ਕਰ ਲੈਣ, ਅਗਲੀ ਮੀਟਿੰਗ 'ਚ ਆਵਾਂਗੇ, ਉਹ ਵੀ ਸ਼ਾਮਲ ਹੋ ਜਾਣ, ਬੈਟਰ ਵੇ ਨਾਲ ਮੈਚੁਰ ਹੋਊਗੀ ਗੱਲ।
ਇੱਕ ਬਸ
ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਂਗੇ।
ਇੱਕ ਇੱਕ ਮੈਂ ਮੈਂ ਇੱਕ ਇੱਕ ਹੋਰ ਬੇਨਤੀ ਕਰਾਂ, ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ ਨਹੀਂ ਕਰਨੀਆਂ ਚਾਹੁੰਦੇ, ਜਿਹੜੇ ਤੁਹਾਡੇ ਸਵਾਲ ਨੇ।
ਇੱਕ ਤਾਂ ਪਬਲਿਕ ਕਰ ਦਿਓ ਜੀ, ਜਿਵੇਂ ਤੁਹਾਡਾ ਤੁਹਾਡੀ ਕੋਈ ਜਥੇਬੰਦੀ ਜਾਂ ਕੋਈ ਟੁੱਟ ਜਾਂਦੀ ਹੈ ਕੋਈ ਜਥੇਬੰਦੀ, ਕੋਈ ਸਾਥੀ ਤੁਹਾਡਾ ਨਾਰਾਜ਼ ਹੋਊਗਾ, ਜਥੇਬੰਦੀ ਅਲੱਗ ਬਣਾ ਲੈਂਦਾ, ਉਹ ਵੀ ਐਸਕੇਐਮ ਦਾ ਹਿੱਸਾ ਬਣ ਜਾਂਦਾ, ਨਾਨ ਪੋਲੀਟੀਕਲ 'ਚ ਚਲਾ ਜਾਂਦਾ। ਇਹ ਜਿਹੜੀਆਂ ਜਥੇਬੰਦੀਆਂ ਹਰ ਹਫ਼ਤੇ ਜਾਂ ਛੇ ਬਾਅਦ ਤੋਂ ਬੱਚਾ ਦੇ ਦਿੰਦੀਆਂ ਜੀ ਅੱਗੇ ਜਾ ਕੇ, ਉਹਨਾਂ ਨੂੰ ਕੋਈ ਸ਼ਰਤ ਨਿਯਮ ਬੰਨ੍ਹ ਕੇ ਸ਼ਾਮਲ ਕਰਨ ਵਾਸਤੇ।
दोस्तों, पहले तो ना कोई भी मतलब कि किसी भी चीज पे हमारा कोई जैसे एग्रीकल्चर फॉर्म है उस पर कोई शंका ही नहीं है। हाँ, उस पर कोई शंका नहीं है।
दूसरी बात रही कि पूरे देश के अंदर कॉल लागू करनी है, उसी पे मसौदे के ऊपर तैयार हो रहा है, उसी पर होगा कि जैसे पूरे देश के अंदर कोई कॉल लागू करनी है तो उस पर बात होगी कि कैसे लागू हो, क्योंकि अलग अलग स्टेट का अलग अलग नेचर है।
ਜਥੇਬੰਦੀਆਂ
पर, पर, जो, जो ऐसे ही आपके मीडिया चैनल थे वो
नहीं। ਦੇਖੋ, ਡੈਮੋਕ੍ਰੇਸੀ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ।
आप आपके ਮੀਡੀਆ ਚੈਨਲ ਕੇ ਬਹੁਤ ਸੇ
ਮੀਡੀਆ ਚੈਨਲ ਨੂੰ ਜਨਾਬ ਐਕ੍ਰੀਡੇਸ਼ਨ ਓਨਾ ਚਿਰ ਨਹੀਂ ਮਿਲਦੀ ਜਿੰਨੀ ਦੇਰ ਤੱਕ ਇੱਕ ਲੱਖ ਸਬਸਕ੍ਰਾਈਬਰ ਕਹਿ ਲਈਏ ਵਿਊਅਰਸ਼ਿਪ ਨਾ ਪੂਰੀ ਕਰ ਲਈ।
ਇੱਕ- ਚਲਿਏ।
ਤੁਹਾਡੇ ਚਾਰ
ਸੋਸ਼ਲ ਮੀਡੀਆ ਵੀ
ਤੇਜਵੀਰ, ਇਹ ਇਹ ਇੱਕ ਜੀ ਇੱਕ ਤਾਂ
ਇਮੀਗ੍ਰੇਸ਼ਨ ਵਾਲੇ ਦੁਖੀ ਹੈ, ਤੁਹਾਡੇ ਤਾਂ ਸਾਰੇ ਦੁਖੀ ਹੈ। ਜਿੱਥੇ ਚੱਲਦੇ ਝੰਡਾ ਲੈ ਕੇ ਬਹਿ, ਕਿਤੇ ਮੋਬਾਈਲ ਖਰਾਬ ਹੋ ਗਿਆ ਝੰਡਾ ਲੈ ਕੇ ਬਹਿ ਜਾਂਦੇ।
ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ, ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ, ਉਹਦਾ ਫਾਇਦਾ ਹੀ ਹੋਇਆ।
ਉਹ ਜ- ਰਾਏ ਰਾਏ ਰਾਏ, ਧੰਨਵਾਦ ਕਰੀਏ। ਇੱਕ ਹੀ ਬੇਨਤੀ, ਜਿਹੜਾ ਨਵਾਂ ਖੇਤੀ ਮੰਡੀ ਵਾਲਾ ਖਲੜਾ ਆ ਰਿਹਾ, ਮੈਂ ਕਿਹਾ ਤਿੰਨੇ ਹੀ ਫੋਰਮ ਇੱਕ ਨੇ ਯਾਰ। ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ ਇਜਲਾਸ ਸੱਦੇ ਔਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ, ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਸ ਖਲੜੇ ਨੂੰ ਰੱਦ ਕਰੇ, ਆਪਣਾ ਸਪਸ਼ਟ ਕਰੇ। ਤਾਂ ਦੇਖੋ ਹਾਂਜੀ ਹਾਂ ਜੀ, ਸੰਘਰਸ਼ੀ ਬੈਠੇ ਹੋਊਗਾ ਜੀ, ਹੋਊ ਕਿਉਂ ਨਹੀਂ।
ਸੰਘਰਸ਼ ਹੋਊਗਾ ਇਸ ਚੀਜ਼ ਨੂੰ ਲੈ ਕੇ ਕੋਈ? ਇੱਥੇ ਤਾਂ ਬੈਠੇ ਹੋ ਜਨਾਬ ਸੜਕਾਂ ਤੇ।
ਹਾਂ ਆਵਾਂ ਪਰ ਰੱਖਿਆ ਸੜਕ ਤੇ ਹੀ ਅੱਗੇ ਦੇ ਸਾਲ ਹੋ ਗਿਆ।
ਬਾਕੀ ਵੀ ਮੈਂ ਨਾਲ ਹੀ ਸੜਕ ਤੇ ਤੁਸੀਂ
ਉਹ ਵੀ ਆ ਜਾਣਗੇ, ਉਹ ਵੀ।
ਨਹੀਂ ਨਹੀਂ, ਅਸੀਂ ਪੰਜ ਮਾਰਚ ਰੱਖੀ ਹੋਈ ਆ, ਪੰਜ ਮਾਰਚ ਰੱਖੀ ਹੋਈ ਆ।
ਪੰਦਰਾਂ ਵਾਲੀ ਵੀ ਰੱਖ ਲਓਗੇ ਕੁਛ।
ਚਲੋ ਜੀ, ਧੰਨਵਾਦ, ਧੰਨਵਾਦ।
ਪੰਦਰਾਂ ਨੂੰ
ਉਹ ਉਹ ਨਹੀਂ, ਧੰਨਵਾਦ ਜੀ, ਬੜੀ ਬੜੀ ਮਿਹਰਬਾਨੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਕੱਲ ਨੂੰ ਭਰਾਵੋ ਸਾਡੀ ਤੇਰਾਂ ਤਰੀਕ ਨੂੰ ਜ਼ਮੀਨਾਂ ਦੇ ਮਸਲੇ ਤੇ ਜਿਉਂਦ ਦੇ ਵਿੱਚ ਵੱਡੀ ਕਾਨਫਰੰਸ ਹੈ, ਸੰਗਰਾਮ ਕਾਨਫਰੰਸ ਆ, ਬੇਨਤੀ ਕਰਦੇ ਹਾਂ ਤੁਹਾਨੂੰ।
ਬਾਹਰ ਆ ਜਾਓ।